ਭਾਈ ਜੈਤਾ ਜੀ, ਜਿਨ੍ਹਾਂ ਨੂੰ ਮਾਣ ਪ੍ਰਾਪਤ ਹੋਇਆ ਰੰਗਰੇਟੇ ਗੁਰੂ ਕੇ ਬੇਟੇ ਹੋਣ ਦਾ, ਉਹ ਅੰਮ੍ਰਿਤ ਛਕ ਕੇ ਭਾਈ ਜੈਤਾ ਜੀ ਤੋਂ ਬਾਬਾ ਜੀਵਨ ਸਿੰਘ ਜੀ ਬਣ ਗਏ। ਜੇ ਅਸੀਂ ਬਾਬਾ ਜੀਵਨ ਸਿੰਘ ਜੀ ਦੀਆਂ ਦੱਸੀਆਂ ਹੋਈਆਂ ਚੌਵੀ ਗੱਲਾਂ ਯਾਦ ਕਰ ਲਈਏ ਤਾਂ ਸਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਉਹਨਾਂ ਦਾ ਪਹਿਲਾ ਬਚਨ ਸੀ ਕਿ ਹਰੇਕ ਸਿੱਖ ਦਸਤਾਰ ਸਜਾ ਕੇ ਰੱਖੇ। ਉਹਨਾਂ ਦਾ ਦੂਜਾ ਵਚਨ ਕਿ ਨੱਕ ਤੇ ਕੰਨ ਬਣਾਉਣਾ ਨਹੀਂ ਚਾਹੀਦਾ, ਜਿਵੇਂ ਕਿ ਕੁਝ ਬੀਬੀਆਂ ਨੱਕ ਤੇ ਕੰਨ ਬਣਵਾ ਲੈਂਦੀਆਂ ਨੇ। ਬਾਬਾ ਜੀ ਇਹ ਸਭ ਤੋਂ ਸਾਨੂੰ ਮਨਾ ਕਰਦੇ ਨੇ। ਭਾਈ ਜੈਤਾ ਜੀ ਕਹਿੰਦੇ ਨੇ ਕਿ ਹਿਰਦੇ ਵਿੱਚ ਰੱਬ ਦਾ ਧਿਆਨ ਰੱਖੋ, ਹਮੇਸ਼ਾ ਯਾਦ ਰੱਖੋ ਕਿ ਮੇਰਾ ਮਨ ਜੋ ਹੈ ਉਹ ਰੱਬ ਨੂੰ ਚੇਤੇ ਕਰ ਵੀ ਰਿਹਾ ਹੈ ਜਾਂ ਨਹੀਂ। ਆਪਣੇ ਮਨ ਵਿੱਚ ਝਾਤੀ ਮਾਰਦੇ ਰਹਿਣਾ ਚਾਹੀਦਾ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਮਨ ਵਿੱਚ ਕਿਹੜੇ ਫੁਰਨੇ ਨੇ ਜੋ ਚੱਲ ਰਹੇ ਨੇ। ਉਹਨਾਂ ਦਾ ਚੌਥਾ ਬਚਨ ਇਹ ਹੈ ਕਿ ਜਦੋਂ ਕੋਈ ਗਰੀਬ ਤੇ ਮਜਬੂਰ ਤੁਹਾਡੇ ਤੋਂ ਆ ਕੇ ਸਹਾਇਤਾ ਮੰਗੇ ਤਾਂ ਤੁਸੀਂ ਆਪਣੇ ਸੁੱਖ ਤਿਆਗ ਦੇਣੇ ਨੇ ਤੇ ਹਰ ਹਾਲ ਵਿੱਚ ਉਸ ਦੀ ਸਹਾਇਤਾ ਕਰਨੀ ਹੈ। ਬਾਬਾ ਜੀਵਨ ਸਿੰਘ ਜੀ ਦਾ ਪੰਜਵਾਂ ਬਚਨ ਇਹ ਹੈ ਕਿ ਕੋਈ ਵੀ ਬੰਦਾ ਜਾਤ ਦਾ ਵਿਚਾਰ ਨਾ ਕਰੇ, ਸਾਰੀਆਂ ਜਾਤੀਆਂ ਹੀ ਪਰਮਾਤਮਾ ਦੇ ਬੱਚੇ ਨੇ। ਬਾਬਾ ਜੀ ਦਾ ਅਗਲਾ ਬਚਨ ਇਹ ਹੈ ਕਿ ਹਰ ਇੱਕ ਸਿੱਖ ਵਹਿਮਾਂ ਭਰਮਾਂ ਦਾ ਖੰਡਨ ਕਰੇ। ਕਿਸੇ ਵੀ ਸਿੱਖ ਨੂੰ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਨਹੀਂ ਰਹਿਣਾ ਚਾਹੀਦਾ। ਜੇ ਅਸੀਂ ਗੁਰੂ ਦੀ ਮੱਤ ਅਨੁਸਾਰ ਚੱਲੀਏ ਤਾਂ ਸਾਨੂੰ ਮੁਕਤੀ ਜ਼ਰੂਰ ਮਿਲ ਜਾਵੇਗੀ। ਉਹਨਾਂ ਦਾ ਅਗਲਾ ਬਚਨ ਹੈ ਕਿ ਹਰ ਇੱਕ ਸਿੱਖ ਆਪਣੇ ਸਰੀਰ ਉੱਪਰ ਬਹੁਤ ਹੀ ਪਿਆਰ ਨਾਲ ਸ਼ਸਤਰ ਸਜਾਵੇ। ਬਾਬਾ ਜੀ ਕਹਿੰਦੇ ਨੇ ਕਿ ਬਿਨਾਂ ਸ਼ਸਤਰਾਂ ਤੋਂ ਮਨੁੱਖ ਇੱਕ ਗਿੱਦੜ ਦੀ ਤਰ੍ਹਾਂ ਹੁੰਦਾ ਹੈ। ਕਹਿੰਦੇ ਨੇ ਕਿ ਜੇ ਬੰਦਾ ਜਿੰਨਾ ਮਰਜ਼ੀ ਕਮਜ਼ੋਰ ਹੋਵੇ, ਪਰ ਜੇ ਉਸ ਕੋਲ ਹਥਿਆਰ ਹੋਵੇਗਾ ਤਾਂ ਸਾਰੇ ਹੀ ਉਸ ਤੋਂ ਡਰਨਗੇ। ਚਾਹੇ ਕੋਈ ਜਿੰਨਾ ਵੱਡਾ ਮਰਜ਼ੀ ਬਲੀ ਹੋਵੇ, ਪਰ ਜੇ ਉਸ ਕੋਲ ਹਥਿਆਰ ਨਹੀਂ ਹੋਵੇਗਾ ਤਾਂ ਉਹ ਬੜਾ ਨਿਮਾਣਾ ਜਿਹਾ ਪ੍ਰਤੀਤ ਹੋਏਗਾ। ਬਾਬਾ ਜੀ ਕਹਿੰਦੇ ਨੇ ਕਿ ਸਾਨੂੰ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਉਹਨਾਂ ਦਾ ਅੱਠਵਾਂ ਬਚਨ ਹੈ, ਸਾਨੂੰ ਕਦੇ ਵੀ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਅਸੀਂ ਕੇਸਾਂ ਨੂੰ ਨੰਗੇ ਸਿਰ ਨਹੀਂ ਰੱਖਣਾ। ਅਗਲਾ ਬਚਨ ਇਹ ਹੈ ਕਿ ਜਦੋਂ ਸਿੰਘ ਸਿੰਘ ਨੂੰ ਮਿਲੇ ਜਾਂ ਸਿੱਖ ਸਿੱਖ ਨੂੰ ਮਿਲੇ ਤਾਂ ਵਾਹਿਗੁਰੂ ਜੀ ਦੀ ਫਤਿਹ ਜ਼ਰੂਰ ਬੁਲਾਵੇ। ਜਦੋਂ ਹੀ ਕੋਈ ਪ੍ਰਸ਼ਾਦਾ ਤਿਆਰ ਕਰਦਾ ਹੈ ਤਾਂ ਆਪ ਖਾਣ ਤੋਂ ਪਹਿਲਾਂ ਆਸਾ-ਪਾਸਾ ਜ਼ਰੂਰ ਵੇਖੇ ਕਿ ਮੇਰੇ ਨੇੜੇ-ਤੇੜੇ ਕੋਈ ਗਰੀਬ ਤਾਂ ਨਹੀਂ ਹੈ।
ਜੇ ਕੋਈ ਤੁਹਾਡੇ ਆਲੇ ਦੁਆਲੇ ਭੁੱਖਾ ਹੈ ਤਾਂ ਉਹਨਾਂ ਨੂੰ ਵੀ ਅੰਨ ਪਾਣੀ ਜ਼ਰੂਰ ਛਕਾਉਣਾ ਚਾਹੀਦਾ ਹੈ। ਬਾਬਾ ਜੀ ਕਹਿੰਦੇ ਨੇ ਕਿ ਨਸ਼ੀਲੀਆਂ ਵਸਤਾਂ ਨੂੰ ਕੋਈ ਵੀ ਸਿੰਘ ਭੁੱਲ ਕੇ ਵੀ ਹੱਥ ਨਾ ਲਾਵੇ। ਕੋਈ ਵੀ ਬੰਦਾ ਹੁੱਕਾ ਪੀਣ ਵਾਲੇ ਨਾਲ ਸਾਂਝ ਨਾ ਬਣਾਵੇ। ਬਾਬਾ ਜੀ ਕਹਿੰਦੇ ਨੇ ਕਿ ਹਰੇਕ ਸਿੰਘ ਸਿਰਫ ਆਪਣੀ ਪਤਨੀ ਨਾਲ ਹੀ ਪ੍ਰੇਮ ਕਰੇ ਤੇ ਹੋਰ ਕਿਸੇ ਦੀ ਬਹੂ ਬੇਟੀ ਨੂੰ ਆਪਣੀ ਮਾਤਾ ਜਾਂ ਭੈਣ ਦੇ ਸਮਾਨ ਜਾਣੇ। ਕਿਸੇ ਵੀ ਇਨਸਾਨ ਨੂੰ ਪਰਾਈ ਇਸਤਰੀ ਵੱਲ ਦੇਖ ਕੇ ਉਸ ਦੀ ਅੱਖ ਕਦੇ ਮੈਲੀ ਨਹੀਂ ਹੋਣੀ ਚਾਹੀਦੀ। ਬਾਬਾ ਜੀ ਕਹਿੰਦੇ ਨੇ ਕਿ ਖਾਲਸਾ ਕਿਸੇ ਪਰਾਏ ਧਨ ਤੇ ਜਾਂ ਪਰਾਈ ਇਸਤਰੀ ਤੇ ਕਦੇ ਵੀ ਅੱਖ ਨਾ ਰੱਖੇ। ਖਾਲਸਾ ਕਿਸੇ ਹੋਰ ਦਾ ਹੱਕ ਬਿਲਕੁਲ ਨਾ ਮਾਰੇ। ਬਾਬਾ ਜੀ ਕਹਿੰਦੇ ਨੇ ਅਗਰ ਤੁਸੀਂ ਕਿਸੇ ਤੋਂ ਕੋਈ ਕੰਮ ਕਰਵਾਉਂਦੇ ਹੋ ਤਾਂ ਉਸ ਦੇ ਬਣਦੇ ਪੈਸੇ ਉਸ ਨੂੰ ਸਮੇਂ ਸਿਰ ਜ਼ਰੂਰ ਦਿਓ, ਕਿਸੇ ਦਾ ਹੱਕ ਨਾ ਮਾਰੋ ਤੇ ਕੋਈ ਵੀ ਬੰਦਾ ਕਿਸੇ ਨਿਹੱਥੇ ਤੇ ਵਾਰ ਨਾ ਕਰੇ, ਕਿਸੇ ਦੀ ਪਿੱਠ ਤੇ ਵਾਰ ਨਾ ਕਰੇ, ਕਿਸੇ ਦੇ ਭੱਜੇ ਜਾਂਦੇ ਤੇ ਵਾਰ ਨਾ ਕਰੇ। ਮੜੀ ਮਸਾਣੀ ਕਬਰ, ਇਹਨਾਂ ਨੂੰ ਖਾਲਸਾ ਕਦੇ ਵੀ ਭੁੱਲ ਕੇ ਮੱਥਾ ਨਹੀਂ ਟੇਕੇਗਾ। ਬਾਬਾ ਜੀਵਨ ਸਿੰਘ ਜੀ ਸਿੱਖਾਂ ਦੀ ਰਹਿਤ ਬਾਰੇ ਬੜੇ ਹੀ ਪ੍ਰੇਮ ਨਾਲ ਲਿਖਦੇ ਨੇ। ਉਹ ਹਮੇਸ਼ਾ ਲਿਖਦੇ ਨੇ ਕਿ ਪੂਰਨ ਸਿੱਖ ਬਣਨ ਦੇ ਲਈ ਕਿਹੜੇ-ਕਿਹੜੇ ਨਿਯਮ ਨੇ ਜੋ ਅਪਣਾਏ ਜਾਣੇ ਚਾਹੀਦੇ ਨੇ। ਬਾਬਾ ਜੀ ਕਹਿੰਦੇ ਨੇ ਕਿ ਖਾਲਸਾ ਘੱਟ ਖਾਵੇ, ਘੱਟ ਸੌਵੇ ਅਤੇ ਲਾਲਚ ਨਾਲ ਕਦੇ ਵੀ ਜ਼ਿਆਦਾ ਨਾ ਛਕੇ। ਕਈ ਵਾਰ ਖਾਣਾ ਖਾਂਦੇ ਸਮੇਂ ਸਾਨੂੰ ਇੰਨਾ ਜ਼ਿਆਦਾ ਸਵਾਦ ਲੱਗਦਾ ਹੈ ਕਿ ਅਸੀਂ ਬਹੁਤਾ ਹੀ ਖਾ ਲੈਂਦੇ ਹਾਂ। ਇਸ ਲਈ ਬਾਬਾ ਜੀ ਨੇ ਸਾਨੂੰ ਕਿਹਾ ਹੈ ਕਿ ਜਿੰਨੀ ਜ਼ਰੂਰਤ ਹੈ ਓਨਾ ਹੀ ਖਾਓ। ਬੰਦੇ ਨੂੰ ਭੋਜਨ ਦੀ ਭੁੱਖ ਜ਼ਿਆਦਾ ਨਹੀਂ ਹੋਣੀ ਚਾਹੀਦੀ, ਕਿਉਂਕਿ ਖਾਧੀ ਹੋਈ ਇੱਕ ਬੁਰਕੀ ਵੀ ਕਿਸੇ ਨਾ ਕਿਸੇ ਰੋਗ ਨੂੰ ਜਨਮ ਦਿੰਦੀ ਹੈ। ਪ੍ਰਸ਼ਾਦੇ ਨੂੰ ਹਮੇਸ਼ਾ ਸ਼ਰਧਾ ਨਾਲ ਛਕਣਾ ਹੈ, ਕਦੇ ਵੀ ਪ੍ਰਸਾਦੇ ਦੀ ਨਿੰਦਿਆ ਨਹੀਂ ਕਰਨੀ। ਬਾਬਾ ਜੀ ਕਹਿੰਦੇ ਨੇ ਝੂਠ, ਨਿੰਦਿਆ, ਜੂਆ, ਇਹ ਸਾਰੀਆਂ ਚੀਜ਼ਾਂ ਦਾ ਸਿੱਖ ਨੂੰ ਤਿਆਗ ਕਰਨਾ ਚਾਹੀਦਾ। ਕਈ ਸਿੱਖ ਬਹੁਤ ਭੇਖੀ ਨੇ, ਝੂਠ ਬਹੁਤ ਬੋਲਦੇ ਨੇ, ਇੱਕ ਦੂਸਰੇ ਨਾਲ ਬਹੁਤ ਛਲ ਕਪਟ ਕਰਦੇ ਨੇ, ਅਜਿਹਾ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਅਜਿਹੀਆਂ ਬੜੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਕਿ ਕਿਵੇਂ ਸਕੇ ਭਰਾ ਇੱਕ ਦੂਸਰੇ ਦਾ ਕਤਲ ਕਰ ਦਿੰਦੇ ਨੇ। ਬਾਬਾ ਜੀਵਨ ਸਿੰਘ ਜੀ ਕਹਿੰਦੇ ਨੇ ਕਿ ਬੰਦਾ ਇਹਨਾਂ ਚੀਜ਼ਾਂ ਨੂੰ ਤਿਆਗ ਦੇਵੇ ਤਾਂ ਜ਼ਿਆਦਾ ਚੰਗਾ ਹੈ। ਜੇ ਕੋਈ ਵੀ ਸਿੱਖ ਹੈ ਤਾਂ ਨਿੰਦਿਆ, ਚੁਗਲੀ, ਜੂਆ, ਗੱਦਾਰੀ ਸਭ ਛੱਡ ਦੇਵੇ। ਬਾਬਾ ਜੀ ਕਹਿੰਦੇ ਨੇ ਕਿ ਜੇ ਕਿਸੇ ਨੇ ਵਪਾਰ ਕਰਨਾ ਹੈ ਤਾਂ ਇਮਾਨਦਾਰੀ ਨਾਲ ਕਰੇ, ਕਿਸੇ ਨਾਲ ਕੋਈ ਛਲ ਕਪਟ ਨਾ ਕਰੇ।
ਖਾਲਸੇ ਨੂੰ ਕਦੇ ਵੀ ਕਿਸੇ ਦਾ ਚਾਕਰ ਨਹੀਂ ਬਣਨਾ ਚਾਹੀਦਾ, ਪਰ ਜੇ ਮਜਬੂਰੀ ਬਸ ਕਰਨਾ ਪੈ ਹੀ ਜਾਵੇ ਤਾਂ ਫਿਰ ਉਹ ਫੌਜ ਵਿੱਚ ਨੌਕਰੀ ਕਰੇ, ਨਹੀਂ ਤਾਂ ਨਾ ਕਰੇ। ਬਾਬਾ ਜੀ ਕਹਿੰਦੇ ਨੇ ਕਿ ਆਪਣਾ ਵਪਾਰ ਕਰੋ, ਆਪਣਾ ਖੇਤੀ ਕਰੋ। ਜੇ ਮਜਬੂਰੀ ਬਸ ਸਰਕਾਰ ਦੀ ਨੌਕਰੀ ਕਰਨੀ ਪਵੇ, ਉਹ ਗੱਲ ਵੱਖਰੀ ਹੈ, ਪਰ ਅਸੀਂ ਆਪਣੇ ਕੰਮ ਨੂੰ ਹਮੇਸ਼ਾ ਪਹਿਲ ਦੇਣੀ ਹੈ, ਕਿਸੇ ਦੇ ਨੀਚੇ ਰਹਿ ਕੇ ਕੰਮ ਨਹੀਂ ਕਰਨਾ। ਬਾਬਾ ਜੀਵਨ ਸਿੰਘ ਜੀ ਕਹਿੰਦੇ ਨੇ, ਜਦੋਂ ਵੀ ਕੋਈ ਸਿੰਘ ਖਾਲਸਾ ਆਪਣਾ ਸਰੀਰ ਤਿਆਗੇ ਤਾਂ ਉਸ ਦਾ ਸੋਗ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਸਰੀਰ ਦਾ ਛੱਡਣਾ, ਜੰਮਣਾ ਮਰਨਾ ਅਕਾਲ ਪੁਰਖ ਦਾ ਹੁਕਮ ਹੈ। ਸਰੀਰ ਤਿਆਗਣ ਉਪਰੰਤ ਦੇਹ ਨੂੰ ਮੰਜੇ ਉੱਪਰ ਹੀ ਰਹਿਣ ਦਿੱਤਾ ਜਾਵੇ, ਧਰਤੀ ਉੱਪਰ ਨਾ ਲਟਾਇਆ ਜਾਵੇ। ਬਾਬਾ ਜੀ ਕਹਿੰਦੇ ਨੇ ਕਿ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਤਾਂ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰ ਸੰਬੰਧੀ ਰੋਣ ਲੱਗ ਜਾਂਦੇ ਨੇ। ਰੋਣ ਨਾਲ ਨਾ ਤਾਂ ਕਿਸੇ ਨੂੰ ਲਾਭ ਹੈ ਤੇ ਨਾ ਹੀ ਮਰਨ ਵਾਲੇ ਨੂੰ ਲਾਭ ਹੈ। ਪਰ ਜੇ ਅਸੀਂ ਕਿਸੇ ਦੇ ਚੜ੍ਹਾਈ ਕਰਨ ਤੇ ਬਾਣੀ ਪੜ੍ਹਾਂਗੇ ਤਾਂ ਸਾਨੂੰ ਆਪਣੇ ਆਪ ਨੂੰ ਵੀ ਲਾਭ ਹੋਏਗਾ ਤੇ ਵਿਛੜੀ ਹੋਈ ਰੂਹ ਨੂੰ ਵੀ ਲਾਭ ਹੋਏਗਾ। ਬਾਬਾ ਜੀਵਨ ਸਿੰਘ ਜੀ ਪੰਜ ਕਕਾਰਾਂ ਨੂੰ ਬੜਾ ਪਿਆਰ ਕਰਦੇ ਸੀ। ਬਾਬਾ ਜੀਵਨ ਸਿੰਘ ਜੀ ਕਹਿੰਦੇ ਨੇ ਕਿ ਜੇ ਕੋਈ ਸਿੱਖ ਗੁਰੂ ਦੇ ਕਕਾਰ ਜੋ ਗੁਰੂ ਜੀ ਨੇ ਸਾਨੂੰ ਬਖਸ਼ੇ ਨੇ, ਉਹਨਾਂ ਦੀ ਸੰਭਾਲ ਕਰੇ ਤਾਂ ਗੁਰੂ ਜੀ ਤੋਂ ਬਹੁਤ ਜ਼ਿਆਦਾ ਖੁਸ਼ੀਆਂ ਲੈ ਸਕਦਾ ਹੈ। ਜਦੋਂ ਗੁਰੂ ਜੀ ਨੇ ਕਿਹਾ ਸੀ ਕਿ ਹੈ ਕੋਈ ਅਜਿਹਾ ਜੋ ਉਹਨਾਂ ਨੂੰ ਸ਼ੀਸ਼ ਭੇਟ ਕਰੇ, ਤਾਂ ਅਜਿਹੇ ਬਚਨ ਸੁਣ ਕੇ ਬਹੁਤ ਸਾਰੇ ਗੁਰੂ ਦੇ ਪਿਆਰਿਆਂ ਨੇ ਸੀਸ ਭੇਟ ਕੀਤੇ। ਵਾਰੀ-ਵਾਰੀ ਪੰਜ ਸੀਸ ਜਿਨ੍ਹਾਂ ਨੇ ਭੇਟ ਕੀਤੇ, ਉਹ ਪੰਜ ਪਿਆਰੇ ਕਹਾਏ। ਕਿਵੇਂ ਵਾਹਿਗੁਰੂ ਨੇ ਸਾਨੂੰ ਸਭ ਤੋਂ ਅਲੱਗ ਬਣਾਇਆ ਹੈ, ਕਿਵੇਂ ਸਭ ਕਾਸੇ ਦਾ ਖੰਡਨ ਕੀਤਾ ਹੈ। ਜਿਵੇਂ ਜਿਵੇਂ ਗੁਰੂ ਜੀ ਜਿਵੇਂ ਜਿਵੇਂ ਸਾਨੂੰ ਇਹ ਸਭ ਸਮਝਾਉਂਦੇ ਰਹੇ ਨੇ, ਤਾਂ ਉਹਨਾਂ ਦੇ ਪੁੱਤਰ ਉਹਨਾਂ ਨੇ ਵੀ ਸਾਨੂੰ ਉਸੇ ਤਰ੍ਹਾਂ ਹੀ ਸਮਝਾਇਆ। ਕਿਵੇਂ ਭਾਈ ਜੈਤਾ ਜੀ ਅੰਮ੍ਰਿਤ ਛਕ ਕੇ ਬਾਬਾ ਜੀਵਨ ਸਿੰਘ ਜੀ ਬਣ ਗਏ। ਉਹਨਾਂ ਨੇ ਜੋ ਬਚਨ ਕੀਤੇ ਨੇ, ਉਹ ਦਸਵੇਂ ਪਾਤਸ਼ਾਹ ਜੀ ਦੇ ਬਚਨਾਂ ਨਾਲ ਮੇਲ ਖਾਂਦੇ ਨੇ। ਪੁੱਤਰ ਦਾ ਮੁਹਾਂਦਰਾ ਪਿਤਾ ਨਾਲ ਮਿਲਦਾ ਹੋਵੇ ਤੇ ਉਸ ਦੇ ਬਚਨ ਵੀ ਜ਼ਰੂਰ ਪਿਤਾ ਨਾਲ ਮਿਲਦੇ ਨੇ। ਜੇ ਕੋਈ ਸਿੱਖ ਇਹਨਾਂ ਬਚਨਾਂ ਨੂੰ ਮੰਨ ਲਵੇਗਾ ਤਾਂ ਉਸ ਦੀ ਜ਼ਿੰਦਗੀ ਜਿਉਂਦੇ ਜੀ ਸਵਰਗ ਬਣ ਜਾਵੇਗੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।